ਆਓ ਕਹਾਣੀ ਅੱਗੋਂ ਸ਼ੁਰੂ ਕਰੀਏ, ਭੈਣ ਦੇ ਸੁਪਨਿਆਂ ਦਾ ਅੰਤ। ਜੀਤੋ ਦੀ ਆਵਾਜ਼ ਸੁਣ ਸਾਰਾ ਟੱਬਰ ਗੇਟ ਵੱਲ ਨੂੰ ਉੱਠ ਤੁਰਿਆ। ਗਗਨ ਮੱਥੇ 'ਤੇ ਹੱਥ ਮਾਰਦਾ ਹੋਇਆ, ਇਹ ਨਹੀਂ ਸਕੂਨ ਨਾਲ ਜੀਣ ਦਿੰਦੇ, ਅੱਜ ਤਾਂ ਸੁਣ ਕੇ ਹੀ ਜਾਊਗੇ ਕੁਛ। ਦੀਪ ਦੋਵੇਂ ਹੱਥ ਜੋੜਦੀ ਹੋਈ, ਹੇ ਵਾਹਿਗੁਰੂ ਭਲੀ ਕਰੀਂ, ਅੱਜ ਤਾਂ ਵੀਰ ਆਪਣੇ ਘਰ ਆ, ਪਤਾ ਨਹੀਂ ਕੀ ਕਰਨਗੇ, ਇਹ ਤਾਂ ਮੇਰੇ ਸਹੁਰੇ ਘਰ ਵੀ ਨਹੀਂ ਡਰੇ ਇਕੱਲੇ। ਇੰਨਾ ਕਹਿ ਕੇ ਦੀਪ ਵੀ ਗੇਟ ਵੱਲ ਨੂੰ ਤੁਰ ਪਈ। ਦੀਪ ਦੀ ਸੱਸ ਉੱਚੀ-ਉੱਚੀ ਬੋਲਦੀ, ਭਾਈ ਸਾਡੇ ਪਿੰਡ ਤਾਂ ਹੈ ਨਹੀਂ ਇਹੋ ਜਿਹੇ ਰੀਤੀ ਰਿਵਾਜ, ਧੀਆਂ ਨੂੰ ਸੁਖੀ ਵਸਦਿਆਂ ਨੂੰ ਗੱਡੀ 'ਚ ਬਿਠਾ ਕੇ ਲੈ ਆਓ ਮੁੜ ਪੇਕੇ। ਬੀਬੀ ਇੰਨੀ ਕਾਹਲੀ ਨਾ ਵਗ, ਬੈਠ ਕੇ ਗੱਲ ਸੁਣੀ ਤੇ ਕਰੀ ਜਾਂਦੀ ਆ, ਸਾਡੇ ਪਿੰਡ ਦੇ ਰਿਵਾਜ ਆ। ਪਿੰਡ ਦੇ ਸਰਪੰਚ ਨੇ ਜੀਤੋ ਨੂੰ ਘੂਰਦਿਆਂ ਕਿਹਾ। ਗਗਨ ਗੁੱਸੇ ਨਾਲ ਭਰਿਆ ਹੋਇਆ ਬੋਲਿਆ, ਤਾਇਆ ਜੀ ਗੱਲ ਤਾਂ ਅੱਜ ਇੱਕ ਪਾਸੇ ਲਾ ਕੇ ਹੀ ਹਟਣਾ, ਚਾਹੇ ਇਹਨਾਂ ਨੂੰ ਬਿਠਾ ਕੇ ਕਰ ਲਓ, ਚਾਹੇ ਖੜ੍ਹੇ-ਖੜ੍ਹੇ ਨਿਬੇੜ ਦਿਓ, ਇੱਕ ਪਾਸਾ ਤਾਂ ਅੱਜ ਹੋ ਕੇ ਹੀ ਰਹਿਣਾ। ਸਰਪੰਚ, ਕੋਈ ਨਾ ਸ਼ੇਰਾ ਠੰਡ ਰੱਖ, ਗੱਲ ਸਭ ਦੀ ਸੁਣੀ ਜਾਊਗੀ। ਗਗਨ ਦਾ ਬਾਪੂ, ਗਗਨ ਪੁੱਤ ਆਹ ਕੁਰਸੀਆਂ ਤੇ ਮੰਜੇ ਵਿਹੜੇ ਵਿੱਚ ਲਿਆ ਕੇ ਡਾਹ ਦੇ। ਗਗਨ ਬੋਲਿਆ, ਮੈਂ ਤਾਂ ਇਹਨਾਂ ਨੂੰ ਵਿਹੜੇ ਵਿੱਚ ਖੜ੍ਹਨ ਵੀ ਨਾ ਦੇਵਾਂ ਤੇ ਬਾਪੂ ਤੁਸੀਂ ਮੈਨੂੰ ਇਹਨਾਂ ਲਈ ਮੰਜੇ ਕੁਰਸੀਆਂ ਲਿਆਉਣ ਲਈ ਕਹਿ ਰਹੇ ਹੋ। ਜਦੋਂ ਦੀਪ ਨੂੰ ਵਿਆਹੁਣ ਆਏ ਸੀ ਉਦੋਂ ਤੁਸੀਂ ਲਾਏ ਸੀ ਮੰਜੇ ਕੁਰਸੀਆਂ, ਕੀ ਕਦਰ ਕੀਤੀ ਇਹਨਾਂ ਨੇ ਤੁਹਾਡੀ, ਇਹ ਟੱਬਰ ਹੈ ਨਹੀਂ ਇੰਨੀ ਇੱਜ਼ਤ ਦੇ ਕਾਬਲ। ਗਗਨ ਦੇ ਕੌੜੇ ਬੋਲ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ ਸੀ। ਜੀਤੋ ਦੇ ਤੀਰ ਬਣਨ ਲੱਗ ਰਹੇ ਸੀ ਗਗਨ ਦੇ ਬੋਲ ਤੇ ਜੀਤੋ ਜ਼ਹਿਰ ਭਰੀ ਨਜ਼ਰ ਨਾਲ ਗਗਨ ਵੱਲ ਦੇਖਣ ਲੱਗੀ। ਆਹ ਦੇਖ ਲਾ ਸਰਪੰਚ, ਆਹੀ ਕੁਛ ਇਹ ਸਾਡੇ ਪੱਲੇ ਪਾ ਕੇ ਆਇਆ ਤੇ ਸਾਡੀ ਇੰਨੀ ਸੋਹਣੀ ਇੱਜ਼ਤ ਬਣਾ ਕੇ ਆਇਆ ਪਿੰਡ ਵਿੱਚ। ਗਗਨ ਦੇ ਚਾਚੇ ਤਾਇਆਂ ਦੇ ਮੁੰਡਿਆਂ ਨੇ ਮੰਜੇ ਕੁਰਸੀਆਂ ਵਿਹੜੇ ਵਿੱਚ ਲਾ ਦਿੱਤੇ। ਦੀਪ ਦੇ ਸਹੁਰਿਆਂ ਤੋਂ ਆਏ ਪੰਚਾਇਤ ਮੈਂਬਰ ਤੇ ਪਿੰਡ ਦੀ ਪੰਚਾਇਤ ਵਾਲੇ ਸਾਰੇ ਬੈਠਣ ਲੱਗੇ। ਗਗਨ ਹੌਲੀ ਜਿਹੇ ਜਾ ਕੇ ਦੀਪ ਨੂੰ ਸਮਝਾਉਣ ਲੱਗਾ, ਲਾਡੋ ਅੱਜ ਮੌਕਾ ਆ, ਦੇਖੀਂ ਕਿਤੇ ਹੱਥੋਂ ਨਾ ਗਵਾ ਦੇਵੀਂ, ਸਭ ਨੂੰ ਸੱਚ ਹੀ ਦੱਸਣਾ ਜੋ ਵੀ ਇੰਨੇ ਸਾਲਾਂ ਵਿੱਚ ਤੇਰੇ ਨਾਲ ਤੇ ਹਰਮਨ ਨਾਲ ਇਹਨਾਂ ਨੇ ਕੀਤਾ, ਸਭ ਕੁਛ ਪੰਚਾਇਤ ਨੂੰ ਦੱਸੀਂ, ਕਿਸੇ ਕੋਲੋਂ ਡਰਨੇ ਦੀ ਲੋੜ ਨਹੀਂ। ਦੀਪ ਸਿਰ ਝੁਕਾਈ ਗਗਨ ਦੀ ਗੱਲ ਸੁਣੀ ਗਈ। ਗਗਨ ਨੇ ਮਹਿਸੂਸ ਕੀਤਾ ਕਿ ਦੀਪ ਡਰੀ ਹੋਈ ਸੀ, ਕਿਉਂਕਿ ਗਗਨ ਜਾਣਦਾ ਸੀ ਦੀਪ ਬਹੁਤ ਘੱਟ ਬੋਲਦੀ ਹੈ ਤੇ ਜੀਤੋ ਦੀ ਲੁਤਰੀ ਧਾਰ ਲੱਗੀ ਹੋਈ ਕੈਂਚੀ ਵਰਗੀ ਇੰਨੀ ਤੇਜ਼ ਚੰਗੇ ਭਲੇ ਨੂੰ ਡਰਾ ਦਿੰਦੀ ਹੈ। ਦੀਪ ਨੂੰ ਘਬਰਾਈ ਹੋਈ ਦੇਖ ਗਗਨ ਦੇ ਹੱਥ ਆਪਣੇ ਹੱਥ ਵਿੱਚ ਫੜਦਾ ਹੋਇਆ ਦੀਪ ਨੂੰ ਹੌਸਲਾ ਦੇਣ ਲੱਗਾ, ਦੇਖ ਲਾਡੋ ਤੂੰ ਡਰਨਾ ਨਹੀਂ, ਮੈਂ ਤੇਰੇ ਨਾਲ ਆਂ, ਮੇਰੇ ਹੁੰਦਿਆਂ ਤੈਨੂੰ ਕੋਈ ਕੁਛ ਨਹੀਂ ਕਹਿ ਸਕਦਾ। ਗਗਨ ਤੇ ਦੀਪ ਨੂੰ ਗੱਲਾਂ ਕਰਦੇ ਦੇਖ ਜੀਤੋ ਤੋਂ ਰਿਹਾ ਨਾ ਗਿਆ। ਪੜ੍ਹਾ ਲੈ ਪੱਟੀਆਂ ਭੈਣ ਨੂੰ, ਪਾ ਦੇ ਮੂੰਹ 'ਚ ਜ਼ੁਬਾਨ, ਜੀਤੋ ਨੇ ਔਖੀ ਜਿਹੀ ਹੁੰਦੀ ਨੇ ਕਿਹਾ। ਗਗਨ ਦੀਆਂ ਗੱਲਾਂ ਨੇ ਦੀਪ ਨੂੰ ਬੋਲਣ ਦੀ ਹਿੰਮਤ ਦਿੱਤੀ।
ਦੀਪ ਆਪਣੇ ਤੇ ਗਗਨ ਦੇ ਹੰਝੂ ਪੂੰਝਦੀ ਹੋਈ ਸਭ ਅੱਗੇ ਆਪਣੀ ਆਪ-ਬੀਤੀ ਦੱਸਣ ਲੱਗੀ। ਮੇਰੇ ਵਿਆਹ ਨੂੰ ਦਸ ਸਾਲ ਹੋ ਗਏ ਤੇ ਮੈਨੂੰ ਪਿੰਡ ਛੱਡਿਆਂ ਵੀ ਕਦੇ ਮੁੜ ਮੈਨੂੰ ਆਉਣ ਹੀ ਨਹੀਂ ਦਿੱਤਾ ਮੇਰੇ ਪੇਕੇ ਘਰ। ਮੇਰੇ ਪੇਕੇ ਘਰ ਤੋਂ ਕੋਈ ਆਉਂਦਾ ਵੀ ਸੀ ਤਾਂ ਹਰ ਵੇਲੇ ਅਗਲੇ ਦੇ ਕੋਲ ਬੈਠੀ ਰਹਿੰਦੀ ਮੇਰੀ ਬੇਬੇ ਸੱਸ, ਤਾਂ ਕਿ ਕਿਤੇ ਮੈਂ ਕਿਸੇ ਨੂੰ ਆਪਣੇ ਹਾਲਾਤ ਨਾ ਦੱਸ ਦੇਵਾਂ। ਮੈਂ ਸੋਚਦੀ ਸੀ ਨਵੀਂ-ਨਵੀਂ ਆਈ ਇਸ ਘਰ ਵਿੱਚ ਸ਼ਾਇਦ ਇਸ ਲਈ ਮੇਰੇ 'ਤੇ ਰੋਕ ਲਗਾਈ ਜਾਂਦੀ ਹੈ ਕਿ ਮੈਂ ਇਹਨਾਂ ਦੇ ਕਹਿਣੇ ਵਿੱਚ ਰਵਾਂ। ਮੈਂ ਵੀ ਆਪਣੇ ਪੇਕੇ ਵਾਲਿਆਂ ਨੂੰ ਕਦੇ ਕੁਛ ਨਾ ਦੱਸਦੀ, ਦੱਸਣਾ ਵੀ ਕਦੋਂ ਸੀ। ਨਾਲੇ ਜਦੋਂ ਕਦੇ ਬੇਬੇ ਬਾਪੂ ਆਉਂਦੇ ਸੀ ਤਾਂ ਮਸਾਂ ਅੱਧੇ ਕੁ ਦਿਨ ਲਈ, ਓਨਾ ਟਾਈਮ ਇਹ ਸਾਰਾ ਪਰਿਵਾਰ ਕੋਲ ਬੈਠੇ ਰਹਿੰਦੇ। ਕਦੇ-ਕਦੇ ਬੇਬੇ ਦਾ ਟੈਲੀਫੋਨ ਆਉਂਦਾ ਸੀ, ਉਹ ਵੀ ਬਰਾਂਡੇ ਵਿੱਚ ਪਿਆ ਹੋਣ ਕਰਕੇ ਸਭ ਦੇ ਅੱਗੇ ਬਸ ਹਾਲ-ਚਾਲ ਹੀ ਪੁੱਛਣਾ, ਪਰ ਕਦੇ ਆਪਣਾ ਹਾਲ ਦੱਸਣ ਦਾ ਦਸ ਸਾਲਾਂ ਵਿੱਚ ਮੈਨੂੰ ਮੌਕਾ ਹੀ ਨਹੀਂ ਮਿਲਿਆ, ਜਦੋਂ ਕਿ ਦਸ ਸਾਲਾਂ ਵਿੱਚ ਮੈਂ ਇਕੱਲਾਪਨ ਹੀ ਕੱਟਿਆ, ਪਰ ਮਾਂ ਨਾਲ ਦੁੱਖਾਂ ਨਾਲ ਭਰਿਆ ਦਿਲ ਤੇ ਢਿੱਡ ਫਰੋਲਣ ਲਈ ਇਕੱਲੀ ਨੂੰ ਵਕਤ ਹੀ ਨਹੀਂ ਮਿਲਿਆ। ਕਦੇ-ਕਦੇ ਮਾਂ 'ਤੇ ਵੀ ਗੁੱਸਾ ਆ ਜਾਂਦਾ ਕਿ ਕਦੇ ਵੀ ਆ ਕੇ ਨਹੀਂ ਦੇਖਦੀ ਕਿ ਤੇਰੀ ਧੀ ਕਿਵੇਂ ਆ, ਕਿਸ ਹਾਲ 'ਚ ਆ। ਜਿੰਨਾ ਕੁ ਟੈਲੀਫੋਨ 'ਤੇ ਦੱਸ ਦੇਣਾ, ਮਾਂ ਨੇ ਯਕੀਨ ਕਰ ਲੈਣਾ ਸਭ ਠੀਕ ਆ। ਫੇਰ ਮੈਂ ਮਨੋਂ ਹੀ ਮਨੀਂ ਮਾਂ ਨਾਲ ਵੀ ਨਾਰਾਜ਼ ਹੋ ਜਾਣਾ ਕਿ ਮਾਂ ਨੂੰ ਮਹਿਸੂਸ ਕਿਉਂ ਨਹੀਂ ਹੁੰਦਾ ਕਿ ਉਸਦੀ ਔਲਾਦ ਦੁੱਖ ਵਿੱਚ ਆ। ਦੀਪ ਦੀਆਂ ਗੱਲਾਂ ਸੁਣ ਦੀਪ ਦੇ ਬੇਬੇ-ਬਾਪੂ ਦੀਆਂ ਅੱਖਾਂ ਦੇ ਅੱਥਰੂ ਉਹਨਾਂ ਨੂੰ ਸ਼ਰਮਸਾਰ ਕਰਨ ਲੱਗੇ ਕਿ ਅਸੀਂ ਕਦੇ ਚੰਗੀ ਤਰ੍ਹਾਂ ਸਾਰ ਨਹੀਂ ਲਈ ਆਪਣੀ ਧੀ ਦੀ। ਸ਼ਾਇਦ ਧੀ ਵਿਆਹੁਣ ਵੇਲੇ ਫਰਜ਼ ਨਿਭਾ ਕੇ ਸਭ ਫਰਜ਼ਾਂ ਤੋਂ ਵਿਹਲੇ ਹੋ ਚੁੱਕੇ ਸੀ। ਮਸਾਂ ਮੌਕਾ ਮਿਲਿਆ ਦੀਪ ਨੂੰ ਇੰਨੇ ਸਾਲਾਂ ਬਾਅਦ ਦਰਦ ਨਾਲ ਸਭ ਨਾਲ ਵੰਡਣ ਦਾ। ਅੱਜ ਦੀਪ ਸਭ ਨੂੰ ਇੱਕ ਲਾਹਨਤ ਵਾਲੇ ਰੱਸੇ ਨਾਲ ਹੀ ਬੰਨ੍ਹ ਰਹੀ ਸੀ, ਕੀ ਸਹੁਰੇ ਤੇ ਕੀ ਪੇਕੇ। ਮੇਰੇ ਮਾਪੇ ਹੀ ਬੇਗਾਨੇ ਹੋ ਗਏ ਮੇਰੇ ਲਈ ਜਦੋਂ ਇਹ ਬੇਗਾਨਿਆਂ ਵੱਲੋਂ ਦੱਸੇ ਮੇਰੇ ਹਾਲ 'ਤੇ ਯਕੀਨ ਕਰਨ ਲੱਗੇ। ਕਦੇ ਮੇਰਾ ਹਾਲ ਮੇਰੇ ਕੋਲ ਬੈਠ ਕੇ ਨਹੀਂ ਪੁੱਛਿਆ, ਜੋ ਮੇਰੇ ਸਹੁਰਿਆਂ ਵੱਲੋਂ ਕਹਿ ਦੇਣਾ ਇਹਨਾਂ ਲਈ ਉਹੀ ਸੱਚ ਹੋਣਾ। ਦੀਪ ਦੀਆਂ ਗੱਲਾਂ ਦੀਪ ਦੇ ਮਾਂ-ਬਾਪ ਤੇ ਉਹਨਾਂ ਦੀਆਂ ਨਜ਼ਰਾਂ ਵਿੱਚ ਗੁਨਾਹਗਾਰ ਬਣਾ ਰਹੀਆਂ ਸੀ। ਮੇਰੇ ਸਹੁਰੇ, ਜਿੱਥੇ ਮੇਰੀ ਦੂਜੀ ਮਾਂ ਸੱਸ, ਜਿਹਨੇ ਮੈਨੂੰ ਕਦੀ ਧੀ ਨਹੀਂ ਮੰਨਿਆ ਸੀ, ਧੀ ਤਾਂ ਬੜੀ ਦੂਰ ਦੀ ਗੱਲ, ਨੂੰਹ ਵੀ ਨਹੀਂ ਮੰਨਿਆ ਕਦੇ। ਬਸ ਉਹਦੇ ਲਈ ਮੈਂ ਇੱਕ ਗੁਲਾਮ ਸੀ ਜੋ ਉਹਦੇ ਕਹਿਣ 'ਤੇ ਚੱਲਦਾ, ਬਿਨਾਂ ਗਲਤੀ ਦੇ ਸਜ਼ਾ ਭੁਗਤਦਾ। ਚੰਗਾ ਮੁੰਡਾ ਲੱਭਿਆ ਸੀ ਮੇਰੇ ਲਈ ਮੇਰਾ ਪਤੀ ਪਰਮੇਸ਼ਵਰ ਤੁਸੀਂ। ਆਲਸਪੁਣਾ, ਵਿਹਲਪੁਣਾ, ਆਪਣੀ ਸ਼ਰਾਬ ਤੱਕ ਦਾ ਨਸ਼ਾ ਵੀ ਮੇਰੇ 'ਤੇ ਉਤਾਰਦਾ ਰਿਹਾ ਇੰਨੇ ਸਾਲ। ਮੇਰੇ ਹਿੱਸੇ ਬਸ ਜੁੱਤੀਆਂ, ਡੰਡੇ, ਰੋਟੀਆਂ ਵਾਲੇ ਥਾਲ, ਗਰਮ ਚਾਹਾਂ ਨਾਲ ਭਰੇ ਗਲਾਸ ਆਏ। ਜਦੋਂ ਦਿਲ ਕਰਦਾ ਵਗਾਹ ਕੇ ਮਾਰ ਦਿੰਦਾ। ਮੈਂ ਗੁਲਾਮ ਜੋ ਸੀ, ਕਿਉਂਕਿ ਉਹ ਜਾਣਦਾ ਸੀ ਗੁਲਾਮ ਦੀ ਸਾਰ ਲੈਣ ਕਿਹਨੇ ਆਉਣੀ ਹੈ। ਨਾਲੇ ਮਾਪਿਆਂ ਨੇ ਤਾਂ ਕੈਨੇਡਾ ਵਾਲੇ ਦੇ ਲੜ ਲਾ ਕੇ ਪੁੰਨ ਖੱਟ ਲਿਆ ਸੀ। ਮੈਂ ਤਾਂ ਪੰਜਾਬ ਵਿੱਚ ਰਹਿ ਕੇ ਵੀ ਇਹਨਾਂ ਲਈ ਕੈਨੇਡਾ ਹੀ ਗਈ ਸੀ, ਤਾਂ ਹੀ ਤਾਂ ਕਦੇ ਸਾਰ ਲੈਣ ਨਹੀਂ ਆਏ।
ਜੇਲ੍ਹ ਵਿੱਚ ਵੀ ਕੈਦੀਆਂ ਨੂੰ ਰੋਟੀ ਵੇਲੇ ਸਿਰ ਮਿਲ ਜਾਂਦੀ ਹੋਣੀ, ਪਰ ਮੈਨੂੰ ਵੇਲੇ ਕੀ ਕੁਵੇਲੇ ਵੀ ਰੋਟੀ ਨਸੀਬ ਹੋਣੀ, ਉਹ ਵੀ ਮੇਰੀ ਸੱਸ ਤੇ ਮੇਰੇ ਘਰ ਵਾਲੇ ਦੇ ਹੱਥ ਸੀ। ਰੋਟੀ ਬਣਾ ਸਕਦੀ ਸੀ, ਪਰ ਖਾ ਨਹੀਂ, ਰੋਟੀ ਖਾਣ ਦਾ ਹੁਕਮ ਨਹੀਂ ਸੀ। ਬਿਨਾਂ ਕਲੇਸ਼ ਦੇ ਇਹਨਾਂ ਦੀ ਲੜਾਈ ਨਾਲ ਹੀ ਢਿੱਡ ਭਰ ਜਾਂਦਾ ਸੀ। ਦੀਪ ਦੀਆਂ ਗੱਲਾਂ ਸਭ ਨੂੰ ਸੁੰਨ ਕਰ ਰਹੀਆਂ ਸੀ। ਸਭ ਦੀਪ ਦੀਆਂ ਗੱਲਾਂ ਵਿੱਚ ਏਦਾਂ ਖੋਏ ਹੋਏ ਸੀ ਜਿਵੇਂ ਕੋਈ ਨਾਟਕ ਮੰਚ 'ਤੇ ਕੋਈ ਨਾਇਕਾ ਆਪਣੇ ਦੁੱਖ ਭਰਿਆ ਕਿਰਦਾਰ ਜਾਂ ਸੀਨ ਨਿਭਾ ਰਹੀ ਹੋਵੇ ਤੇ ਸਭ ਉਸ ਦੇ ਦੁੱਖ ਵਿੱਚ ਦੁਖੀ ਹੋ ਰਹੇ ਹੋਣ, ਸਿਵਾਏ ਨਾਟਕ ਦੇ ਖਲਨਾਇਕ ਤੋਂ ਜੀਤੋ ਤੇ ਅਮਨ। ਸਭ ਦੇ ਦਿਲ ਪਸੀਜ ਰਹੇ ਸੀ ਦੀਪ ਦੀਆਂ ਗੱਲਾਂ ਨਾਲ, ਪਰ ਜੀਤੋ ਜੋ ਨਿਰਮੋਹੀ ਬੇਦਿਲ ਸੀ, ਉਹ ਇੰਨੇ ਦੁਖੀ ਮਾਹੌਲ ਵਿੱਚ ਵੀ ਤਾਅਨਿਆਂ ਦੇ ਤੀਰ ਮਾਰਨੋਂ ਨਾ ਹਟੀ। ਆਹ ਦੇਖ ਲਓ ਕਿਹੋ ਜਿਹੀ ਧੀ ਆ, ਭਰੀ ਪੰਚਾਇਤ ਵਿੱਚ ਸਾਨੂੰ ਤਾਂ ਇੱਕ ਪਾਸੇ, ਆਪਣੇ ਮਾਪਿਆਂ ਨੂੰ ਵੀ ਨਿੰਦ ਰਹੀ ਆ। ਕੋਈ ਕਰਦਾ ਆਪਣੇ ਮਾਪਿਆਂ ਦੀ ਬਦਨਾਮੀ ਭਲਾ? ਭੋਰਾ ਲਿਹਾਜ਼ ਨਹੀਂ ਮਾਪਿਆਂ ਦੀ ਇੱਜ਼ਤ ਦੀ। ਸਰਪੰਚ ਸਾਹਬ, ਹੁਣ ਤੁਸੀਂ ਆਪ ਹੀ ਹਿਸਾਬ ਲਗਾ ਲਵੋ, ਇਹ ਸਾਡੀ ਕਿੰਨੀ ਕੁ ਇੱਜ਼ਤ ਕਰਦੀ ਹੋਊ, ਜੋ ਮਾਪਿਆਂ ਨੂੰ ਭਰੀ ਪੰਚਾਇਤ ਵਿੱਚ ਸ਼ਰਮਸਾਰ ਕਰਨ ਲੱਗੀ ਹੋਈ ਆ। ਹੁਣ ਤਾਂ ਰੋ-ਰੋ ਬੱਸ ਸੱਚੀ ਹੋਣ ਦੇ ਡਰਾਮੇ ਕਰਦੀ ਆ। ਸਾਨੂੰ ਪਤਾ ਸਰਪੰਚਾ, ਅਸੀਂ ਕਿਵੇਂ ਦਿਨ ਕੱਢੇ ਆ। ਇੰਨੀ ਜ਼ੁਬਾਨ ਚੱਲਦੀ ਆ, ਲਿਹਾਜ਼ ਹੀ ਕੋਈ ਨਹੀਂ ਵੱਡਿਆਂ ਦਾ, ਭੈਣ ਭਰਾ ਇੱਕੋ ਮਿੱਟੀ ਦੇ ਬਣੇ ਆ। ਗਗਨ ਦਾ ਗੁੱਸਾ ਅੰਦਰੋ-ਅੰਦਰੀ ਉਬਾਲੇ ਮਾਰ ਰਿਹਾ ਸੀ, ਪਰ ਉਹ ਚੁੱਪ ਸੀ ਕਿਉਂਕਿ ਸਭ ਸਹਿਣ ਵਾਲੀ ਦੀਪ ਖੁਦ ਬੋਲ ਰਹੀ ਸੀ, ਸਭ ਸੁਣ ਰਹੇ ਸੀ। ਸ਼ਾਇਦ ਗਗਨ ਨੂੰ ਹੁਣ ਕੁਝ ਵੀ ਬੋਲਣਾ ਸਹੀ ਨਹੀਂ ਲੱਗਾ। ਧੰਨਵਾਦ ਜੀ।